ਚ ਵਿੱਚ ਕਾਫੀ ਦੇਰ ਤੋਂ ਅਸੀਂ ਲੱਗੇ ਸੀ ਕੋਈ ਸ਼ਿਕਾਇਤਾਂ ਆ ਰਹੀਆਂ ਸੀ ਜੀ ਵੀ ਲਾਇਸੈਂਸ ਜਿਹੜੇ ਆਮ ਲਾਇਸੈਂਸ ਡੀਸੀ ਆਫਿਸ ਤੇ ਜਿਹੜੇ ਕੋਈ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਇਹਨਾਂ ਦੇ ਕੁਝ ਮੁਲਾਜ਼ਮ ਮਿਲ ਕੇ ਔਰ ਕੁਝ ਡੀਸੀ ਆਫਿਸ ਦੇ ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ ਦੋ ਨੰਬਰ ਤੇ ਲਾਇਸੈਂਸ ਬਣਾ ਰਹੇ ਸੀ ਜਿਹੜਾ ਕਿ ਰਿਕਾਰਡ ਤੇ ਕਿਤੇ ਵੀ ਨਹੀਂ ਸੀਗੇ ਉਹਨਾਂ ਚੋਂ ਜਿਹੜੀ ਇਹ ਪਰਚਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੈਸਟ ਹਜੇ ਤੱਕ ਅਸੀਂ ਕਰ ਚੁੱਕੇ ਹਾਂ ਜਿੱਦਾਂ ਚੋ ਇੱਕ ਗੁਰਮੀਤ ਹੈਗਾ ਆ ਥੈਲੋਕੇ ਪਿੰਡ ਦਾ ਇਹ ਜਿਹੜੇ ਆ ਜਿਵੇਂ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਣਾਵਾ ਦਊਗਾ ਇਹ ਫੌਜੀ ਸਾਬਕਾ ਫੌਜੀ ਹੈਗਾ ਇਹਦੇ ਕੁਝ ਪਹਿਲੇ ਫੌਜੀਆ ਨੇ ਲਾਇਸੈਂਸ ਵਗੈਰਾ ਬਣਾਏ ਸੀਗੇ ਇਹਨੇ ਜਿਹੜੇ ਆ ਧਾਕ ਲੈਂਦੇ ਸੀਗਾ ਧਾਕ ਲੈਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲੱਗਿਆ ਹੁੰਦਾ ਸੀਗਾ ਮਨੀ ਪਵਨਦੀਪ ਪਰ ਕਿ ਉਹਦੇ ਨਾਲ ਕੰਟੈਕਟ ਕਰਦਾ ਸੀਗਾ ਪਵਨਦੀਪ ਅੱਗੋਂ ਲੈ ਕੇ ਸ਼ਮਸ਼ੀਰ ਨਾਲ ਕੰਟੈਕਟ ਕਰਦਾ ਸੀ ਸ਼ਮਸ਼ੀਰ ਜਿਹੜਾ ਹੈਗਾ ਉਹ ਸਟicker ਵਗੈਰਾ ਅੰਦਰੋਂ ਕੱਢਦਾ ਸੀਗਾ ਸ਼ਮਸ਼ੀਰ ਜਿਹੜਾ ਸੀਗਾ ਅੱਗੇ ਜਿਹੜਾ ਸੂਰਜ ਜਿਹੜਾ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਡੀਐਮ ਜਿਹਨੂੰ ਕਹਿੰਦੇ ਆ ਉਹ ਪਹਿਲੇ ਏਡੀਐਮ ਸੀ ਇੱਥੇ ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟ੍ਰਾਂਸਫਰ ਉੱਥੇ ਕਰਤੀ ਸੀ ਐਸ ਡੀਐਮ ਇਹਨੂੰ ਪ੍ਰੋਮੋਟ ਕਰਤਾ ਸੀ ਔਰ ਇਹ ਸਾਰੇ 1.5 ਤੋਂ 2 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ ਇਹ ਜੋ ਜੋ 1 ਲੱਖ ਰੁਪਇਆ ਡੀਐਮ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ 50000 60000 70000 ਉਹ ਸਾਰੇ 34 ਜਿਹੜੀ ਸੀਗੇ ਉਹ ਸਟicker ਕੱਢਣ ਵਾਲਾ ਹੋ ਗਿਆ ਕੋਈ ਕਸਟਮਰ ਲਿਆਉਣ ਵਾਲਾ ਹੋ ਗਿਆ ਇਹ ਸਾਰੇ ਵੰਡਦੇ ਸੀ ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ ਵੈਸੇ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਤੇ ਹਜੇ ਤੱਕ 2 ਤੋਂ 250 ਲਿਸੈਂਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜੋ ਅਸੀਂ ਕੀਤਾ ਇਹਨਾਂ ਦਾ ਫੋਰੈਂਸਿਕ ਉਹਦੇ ਤੋਂ ਕਾਟ ਸਕਦੇ ਆ ਬਾਕੀ ਡਿਟੇਲ ਇਨਵੈਸਟੀਗੇਸ਼ਨ ਅੋਰੈਂਟ ਚੱਲ ਰਹੀ ਹੈ ਇਹਨਾਂ ਦੀ ਫਰਦਰ ਜਿਵੇਂ ਵੀ ਆਏਗਾ ਉਹ ਤਾਂ ਮਦਦ ਕਰ ਸਕਦਾ ਸਿਕਾ ਸ਼ਕਰ ਗਨੋਸੋਲੇ ਵੀ ਚ ਆਏਗਾ ਹਾਂ ਹਜੇ ਤੱਕ ਰੋਲ ਨਹੀਂ ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇ ਇੰਚ ਜਿਸ ਦਾ ਵੀ ਰੋਲ ਆਏਗਾ ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਹੋਏਗਾ ਉਹਨਾਂ ਤੇ ਪੁਰੀ ਕਿਵੇਂ ਕਰਦੇ ਪੁੱਛ ਇਨਕੁਆਰੀ ਜਾਂ ਡਾਕਟੈਸਟ ਜਿਵੇਂ ਕਰਦੇ ਮੈਂ ਤੁਹਾਨੂੰ ਦੱਸਿਆ ਜੀ ਹੁੰਦਾ ਹੀ ਕੁਝ ਨਹੀਂ ਸੀ ਸਾਰਾ ਕੁਝ ਜਦੋਂ ਲਾਇਸੈਂਸ ਸੀ ਰਾਬ ਫੇਕ ਬਣਾ ਕੇ ਦੇਣਾ ਜਾਲੀ ਲਾਇਸੈਂਸ ਬਣਾ ਕੇ ਦੇਣਾ ਉਹਨਾਂ ਨੂੰ ਇਹ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ ਲਾਇਸੈਂਸ ਤੁਹਾਨੂੰ ਘਰੇ ਮਿਲ ਜੂਗਾ ਔਰ ਜਿਹੜਾ ਉਹਦੇ ਵਿੱਚ ਇੱਕ ਮੁੱਦਾ ਇਹਦੇ ਵਿੱਚ ਹੋਰ ਹੈ ਜੀ ਰਾਗਵ ਕਪੂਰ ਕਰਕੇ ਉਹ ਵੀ ਡੀਸੀ ਆਫਿਸ ਦੇ ਆ ਉਹ ਇਹਨਾਂ ਨੂੰ ਬਣਾ ਕੇ ਸਟicker ਬਣਾ ਕੇ ਭੇਜ ਦਿੰਦਾ ਸੀਗਾ ਉਹ ਸਟicker ਨੂੰ ਕੀ ਮੈਨਿਪੂਲੇਟ ਕਰਦੇ ਸੀਗੇ ਕਿਵੇਂ ਕਰਦੇ ਸੀ ਯੂਆਈਡੀ ਨੰਬਰ ਦੇ ਵਿੱਚ ਜਿਵੇਂ 16 ਡਿਜੀਟ ਦਾ ਕੋਈ ਯੂਆਈਡੀ ਨੰਬਰ ਹੈ ਉਹਦੇ ਵਿੱਚ ਦੋ ਅਲਫਾ ਉਹਦੇ ਵਿੱਚ ਨੰਮੈਰਿਕ ਬਦਲਦੇ ਨੇ ਉਹ ਬਦਲ ਕੇ ਤਾਂ ਉਹ ਨਵਾਂ ਇੱਕ ਆਪਣੇ ਵੱਲੋਂ ਹੀ UID ਨੰਬਰ ਕ੍ਰੀਏਟ ਕਰ ਲੈਣਾ ਤੇ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅ ਅਸਲਾ ਲਿਸੰਸਾਂ ਨੂੰ ਲੈ ਕੇ ਰੌਲੇ ਪੈਂਦੇ ਰਹੇ ਆ ਬਟ ਇਹ ਤਾਂ ਇੱਕ ਹੀ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਇਨਾਂ ਦੇ ਸਾਰੇ ਬੰਦੇ ਤੇ ਡੀਸੀ ਅਫਸਰਾਂ ਨੇ ਮਿਲ ਕੇ ਇਹ ਸਾਰਾ ਰੈਕਟ ਚਲਾ ਰਹੇ ਸੀ। ਸਰ ਕੀ ਬਣਾ ਚੁੱਕੇ ਨੇ ਪੰਜਾਬੀ ਹੈ ਜੀ ਪਹਿਲੇ ਹੀ ਬਣਾ ਚੁੱਕੇ ਜਾਂਦੀ ਹਜੇ ਤੱਕ ਤਾਂ ਦੇਖੋ ਜਦੋਂ ਤੱਕ ਉਹ ਸਾਜੀ ਹੁਣ ਕੰਪਿਊਟਰਸ ਵਗੈਰਾ ਤੋਂ ਅਸੀਂ ਕੱਢਾਂਗੇ ਪ੍ਰਟੀਨਸ ਵਗੈਰਾ ਜਿਹੜੀ ਹੋਈ ਮਿਲੇਗੀ ਪਰ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਪਰੰਚਕ ਕੀਤੇ ਆ ਉਹਨਾਂ ਤੋਂ 2 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰੈਫਰੈਂਸਸ ਮਿਲੇ ਆ ਪੱਕੀ ਅਸੀਂ ਕਲੀਅਰ ਕਰ ਲਾਂਗੇ ਕਿ ਇਹਦੇ ਲਾਇਸੈਂਸ ਜਾਰੀ ਹੋਏ ਇਹਨਾਂ ਨੇ ਗਾ ਵੈਪਨ ਵਗੈਰਾ ਵੀ ਇਹਨੇ ਬਾਈ ਕਰ ਲਿਓਗੇ ਕਿ ਨਹੀਂ ਬਿਲਕੁਲ ਜੀ ਜਿਹਨੇ ਲਾਇਸੈਂਸ ਬਣਾਣਾ ਪੈਸੇ ਖਰਚਣੇ ਉਹਨੇ ਵੈਪਨ ਤਾਂ ਬਾਈ ਕਰਨਾ ਹੀ ਹੈ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੂਲ ਹੋਏਗਾ ਔਰ ਮੇਤਾ ਇਹੀ ਇਫ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੋਈ ਲੋਕਾਂ ਨੇ ਇਹਨਾਂ ਦੇ ਕੰਟੈਕਟ ਚ ਸੀਗੇ ਔਰ ਲਾਇਸੈਂਸ ਬਣਾਏ ਆ ਅਨਜਾਨਪੁਨੇ ਚ ਉਹਨਾਂ ਨੇ ਬਣਵਾ ਲੇ ਮੇਬੀ ਇਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ ਉਹ ਅੱਗੇ ਆ ਕੇ ਆਪ ਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਜਾਂ ਵੈਰੀਫਾਈ ਕਰਵਾਲਣ ਡੀਸੀ ਆਫਿਸ ਤੋਂ ਕਿ ਇਹ ਲਾਇਸੈਂਸ ਐਗਜ਼ਿਸਟ ਕਰਦਾ ਹੈ ਕਿ ਨਹੀਂ ਕਰਦਾ ਨਹੀਂ ਜੇ ਅਸੀਂ ਜਦੋਂ ਇਹ ਵੈਰੀਫਾਈ ਕਰਕੇ ਅਸੀਂ ਫੜਾਂਗੇ ਫਿਰ ਪੂਰਾ ਇਹਨਾਂ ਤੇ ਐਕਸ਼ਨ ਹੋਏਗਾ ਕਿੰਨੇ ਫੋਟੋ ਦੇ ਤੇ ਆ ਇਦੇ ਚ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ 7 ਬੰਦੇ ਆਏ ਆ ਜੀ ਬਟ ਹੋਰ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋ ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ ਚ ਬਟ 7 ਬੰਦੇ ਅਸੀਂ ਪਿੰਪ ਪੁਆਇੰਟ ਕਰ ਲਏ ਜਿਨ੍ਹਾਂ ਚੋਂ 3 ਅਸੀਂ ਅਰੈਸਟ ਕਰ ਲਿਆ ਕਿੰਨੇ ਟਾਈਮ ਤੋਂ ਇਹ ਕਾਰੋਬਾਰ ਚੱਲ ਰਿਹਾ ਹੈ ਇਹ ਸਾਹਮਣੇ ਦੇਖੋ ਇਹਦੇ ਚ ਹਜੇ ਤੱਕ ਤਾਂ ਇਹ ਕੋਈ ਕਹ ਰਿਹਾ ਮੈਂ 15 ਕਸਟਮਰ ਦਿੱਤੇ ਆ ਜਿਵੇਂ ਗੁਰਮੀਤ ਕਹਿੰਦਾ ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ ਮੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਕਿੰਗਪਿੰਨ ਹੈਗਾ ਉਹ ਡੀਐਮ ਹੈ ਉਹਦੇ ਆਂਤ ਹੀ ਪਤਾ ਲੱਗੇਗਾ ਕਿ ਹੋਰ ਕੌਣ ਇਨਵੋਲਡ ਹੈ ਜਿੰਨਾ ਕੋਈ ਇਹਨਾਂ ਨੂੰ ਪਤਾ ਹੈ ਜਿੱਥੇ ਹਰ ਜਗ੍ਹਾ ਕੱਟਆਫ ਸੀਗਾ ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਆ ਅੰਗੜਹਾਸ ਤੋਂ ਚਲੇ ਗਏ